ਦਿਲਜੀਤ ਦੋਸਾਂਝ ਨੇ ਦਸ ਪਿੰਡ ਤਾਂ ਕਹਿਤੇ ਆ, ਹੁਣ ਆਪਾਂ ਨੂੰ ਇਹ ਵੀ ਪਤਾ ਲੱਗੇ ਨਾ ਵੀ ਉਹ ਦਸ ਪਿੰਡ ਦਿਲਜੀਤ ਦੋਸਾਂਝ ਨੇ ਕਿਹੜੇ ਗੋਦ ਲਏ ਆ। ਤੇ ਜਿਹੜੇ ਦਿਲਜੀਤ ਦੋਸਾਂਝ ਨੇ ਗੋਦ ਲੈ ਲਏ, ਆਪਾਂ ਨੂੰ ਪਤਾ ਵੀ ਤਗੜਾ ਸਟਾਰ ਆ, ਬਹੁਤ ਸਾਰਾ ਪੈਸਾ, ਉਹ ਦਸ ਪਿੰਡ ਸੰਭਾਲ ਸਕਦਾ। ਉਦੋਂ ਬਲਾਦਾ ਜਿਹੜੇ ਬਾਕੀ ਪਿੰਡ ਆ ਹੋਰ ਦਾਨੀ ਸੱਜਣ ਜਿਵੇਂ ਕਿ ਸੰਭਾਲ ਲੈਣ, ਜਿਵੇਂ ਹੁਣ ਮਨਕੀਰਤ ਔਲਖ ਨੇ ਟਰੈਕਟਰ ਦੇਣੇ ਸੀ, ਤਾਂ ਉਹ ਸਾਨੂੰ ਉਹ ਪਿੰਡ ਦੱਸਦੇ ਵੀ ਜਿਨ੍ਹਾਂ ਦੇ ਜਿੱਥੇ ਜਾ ਕੇ ਉਹਨੇ ਟਰੈਕਟਰ ਦੇਣੇ ਆ, ਜਾਂ ਉਹ ਸੰਸਥਾ ਦੇ ਥਰੂ ਦੇਣੇ ਆ ਤਾਂ ਉਹ ਸੰਸਥਾ ਨੂੰ ਦੱਸੇ, ਸੰਸਥਾ ਨੂੰ ਪਤਾ ਵੀ ਕਿਹੜੇ ਕਿਹੜੇ ਬੰਦੇ ਦਾ ਟਰੈਕਟਰ ਗਿਆ ਜਾਂ ਕਿਹਨੂੰ ਟਰੈਕਟਰ ਦੀ ਲੋੜ ਆ, ਉਹਨੂੰ ਉਹ ਟਰੈਕਟਰ ਦਿੱਤੇ ਜਾਣ। ਤਾਂ ਇਸ ਤਰੀਕੇ ਨਾਲ ਇੱਕ ਵੈਬਸਾਈਟ ਹੋਵੇ ਜਿਹਦੇ ਤੇ ਹਰ ਰੋਜ਼ ਡਾਟਾ ਅਪਲੋਡ ਹੋਵੇ, ਜਿਹਦੇ ਤੇ ਦੱਸਿਆ ਜਾਵੇ ਬਕਾਇਦਾ ਵੀ ਇਸ ਪਿੰਡ ਪੰਜ ਟਰਾਲੀਆਂ ਚਾਰੇ ਦੀਆਂ ਭੇਜ ਦਿਓ, ਇਸ ਪਿੰਡ ਯਾਨੀ ਕਿ ਦੋ ਸੌ ਬੰਦੇ ਦਾ ਰਾਸ਼ਨ ਭੇਜ ਦਿਓ। ਕਿਉਂਕਿ ਆਪਾਂ ਨੂੰ ਜਿਹੜੇ ਦਾਨੀ ਸੱਜਣ, ਆਪਣੇ ਵਰਗੇ ਦਾਨੀ ਸੱਜਣ ਜਿਨ੍ਹਾਂ ਨੇ ਦਾਨ ਕਰਨਾ, ਉਹ ਵੈਬਸਾਈਟ ਦੇ ਜ਼ਰੀਏ ਉਹਨਾਂ ਨੂੰ ਪਤਾ ਲੱਗ ਸਕੇ ਵੀ ਇਸ ਪਿੰਡ ਚਾਰੇ ਦੀ ਲੋੜ ਆ, ਇਸ ਪਿੰਡ ਯਾਨੀ ਕਿ ਰਾਸ਼ਨ ਦੀ ਲੋੜ ਆ, ਇਸ ਪਿੰਡ ਯਾਨੀ ਕਿ ਘਰ ਢੱਠੇ ਨੇ, ਉਹਨਾਂ ਦਾ ਬਕਾਇਦਾ ਬਾਇਓਡਾਟਾ ਤੁਹਾਨੂੰ ਸਰਚ ਕਰਕੇ ਪਾਉਣਾ ਪਊਗਾ। ਇਹ ਜ਼ਿੰਮੇਵਾਰੀ ਕਿਹਨਾਂ ਦੀ ਬਣਦੀ? ਸਰਕਾਰ ਦੀ ਤੇ ਵੱਡੀਆਂ ਵੱਡੀਆਂ ਸੰਸਥਾਵਾਂ ਦੀ ਬਣਦੀ ਆ। ਕਿਉਂਕਿ ਪਿੱਛੇ ਜੇ ਕੀ ਹੁੰਦਾ ਸੀਗਾ ਵੀ ਜਿਹੜੇ ਤਾਂ ਨਾਲ ਲੱਗਦੇ ਪਿੰਡ ਸੀਗੇ ਉਹਨਾਂ ਨੂੰ ਤਾਂ ਚਾਰਾ ਵੀ ਮਿਲ ਜਾਂਦਾ ਸੀਗਾ। ਕਈਆਂ ਪਿੰਡਾਂ ਦੇ ਵਿੱਚ ਮੈਂ ਚਾਰਾ ਗਲਿਆ ਵੇਖਿਆ ਤੇ ਕਈਆਂ ਦੇ ਪਿੰਡਾਂ ਦੇ ਵਿੱਚ ਚਾਰਾ ਪਹੁੰਚਿਆ ਨਹੀਂ, ਉਹਨਾਂ ਦੇ ਪਸ਼ੂ ਭੁੱਖੇ ਮਰ ਗਏ ਨੇ। ਤਾਂ ਇਸ ਕਰਕੇ ਇਸ ਨੂੰ ਮੈਨੇਜ ਕਰੋ, ਤਾਂ ਉਸ ਵੀਰ ਦੀ ਅਰਦਾਸ ਬੇਨਤੀ ਜਿਹੜੀ ਲੋਕਾਂ ਤੱਕ ਪਹੁੰਚਾਓ ਤੇ ਸੰਸਥਾਵਾਂ ਨੂੰ ਐਕਟਿਵ ਹੋਣਾ ਪਊਗਾ।